ਹਾਂਜੀ, ਠੀਕ ਹੈ ਜੀ।
ਮੈਂ ਟੱਕਰਿਆ ਮੇਰੇ ਸਾਹਿਬਾ ਭਾਈ ਦਾ ਪਾਉਣੇ ਨੂੰ। ਭੰਨਦੇ ਭੰਨਦੇ ਭੰਨਦੇ। ਦੁਬਾਰਾ ਤੋਂ। ਚਲੋ, ਜਿਹੜਾ ਅੱਗੇ ਸੀ ਉਹ ਪਿੱਛੇ ਆ ਜਾਓ, ਪਿੱਛੇ ਅੱਗੇ ਆ ਜਾਓ।
ਬਖਸ਼ੋ ਜੀ ਸਿੱਖਾਂ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਰ ਨਾਮ ਦਾ ਦਾਨ, ਗੁਰੂ ਅੰਮ੍ਰਿਤ ਦਾ ਨਾਨਕ ਕਰਦੇ ਆ ਝੰਡੇ ਬੁੱਢੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਖਾਲਸਾ ਜੀ ਕੀ ਵਾਲੇ ਬੋਲੋ ਜੀ। ਵਾਹਿਗੁਰੂ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਾਤ ਕੀ ਮਤ ਪਦ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਗੁਰੂ ਗੁਰਦੁਆਰੇ ਗੁਰਧਾਮ, ਜਿਹੜਾ ਗੁਰਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਗਤ ਦਾ ਦਾਨ ਖਾਲਸਾ ਜੀ ਬਖਸ਼ੋ ਤੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਹੇਠਾਂ ਦੇ ਸਤਿਗੁਰੂ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਜਗਤ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਦਾ ਫਰਮਾਨ ਹੈ ਜੀ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਈ, ਘਲਤੇ ਆਵੇ ਨਾਨਕਾ ਘਲਤੇ ਮੁਖ ਜਾਏ ਦੇ ਮਹਾਨ ਬਣ ਸੰਸਾਰ। ਸਰਦਾਰ ਮਾਤਾ ਧਰਮ ਕੌਰ ਜੀ ਜਿੰਨੀ ਸਵਾਸਾਂ ਦੀ ਪੂੰਜੀ ਬਖਸ਼ੀ ਹੋ ਕਰਕੇ ਕਾਲ ਚਲਾਣਾ ਕਰ ਗਏ ਮਹਾਰਾਜ, ਉਹਨਾਂ ਦੀ ਮ੍ਰਿਤਕ ਦੇਹ ਨੂੰ ਅਗਨ ਭੇਟ ਕਰਨ ਲੱਗੇ ਨਾ, ਆਪ ਆਗਿਆ ਬਖਸ਼ੋ। ਮਹਾਰਾਜ ਜੀ, ਅਰਦਾਸ ਬੇਨਤੀ ਜੋ ਵੀ ਹੈ, ਮਾਤਾ ਧਰਮ ਕੌਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਭੁੱਲਣ ਭਟਕਣ ਤੋਂ ਬਚਾਉਣਾ, ਚੁਰਾਸੀ ਦੇ ਗੇੜ ਤੋਂ ਰਹਿਤ ਕਰਨਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਪਰਿਵਾਰ ਵਿੱਚ ਸੁੱਖ ਸ਼ਾਂਤੀ ਦਾਤ ਬਖਸ਼ਣੀ, ਨਗਰ ਕੇ ਦਾ ਭਲਾ ਕਰਨਾ, ਨਗਰ ਵਿੱਚ ਸੁੱਖ ਸ਼ਾਂਤੀ ਦਾਤ, ਨਾਮ ਦੀ ਦਾਤ ਬਖਸ਼ਣੀ, ਸਰਬੱਤ ਦਾ ਭਲਾ ਕਰਨਾ ਹੈ ਮਹਾਰਾਜ। ਅਗਨ ਭੇਟ ਕਰਨ ਵਾਸਤੇ ਆਗਿਆ ਬਖਸ਼ੋ, ਸੁਖ ਹੋਵੇ ਨਾਮ ਚਿਤਾਵੇ ਨਾਨਕ ਨਾਮ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਬਸ ਥੋੜੀ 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 ਥੋੜੀ।
ਨਹੀਂ, ਇੱਥੇ ਰੱਖੀ ਚੱਲ ਨਾਲ ਦੀ ਨਾਲ।
ਤੁਰੇ ਚਲੋ, ਆਇਆ ਛੱਡਣਾ ਨਹੀਂ, ਫੜੀ ਜਾ ਨਾਲ।
ਚਾਚੇ ਨੂੰ ਫੜਾ ਦੇ।
ਹੌਲੀ ਹੌਲੀ ਲੈ ਕੇ ਤੁਰੀ ਚੱਲੋ, ਆਪ ਹੀ ਲੱਗੀ ਜਿਹੜੀ ਮਾੜੀ ਮਾੜੀ।
ਰੋਸ਼ਨ, ਰੋਸ਼ਨ, ਅੱਗੇ ਚੱਲ ਚੱਲ, ਅੱਗੇ ਨੂੰ, ਅੱਗੇ ਨੂੰ।
ਬਸ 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 ਬਸ, ਨਾਲ ਨਾਲ ਹੋ ਜਾਓ।
ਕੰਨੀ ਲੈ ਆ ਇੱਧਰ ਨੂੰ। ਅੱਗ ਲਾ ਕੇ ਦੇ ਦੇ ਮਾੜੀ। ਆ ਹੈਗੀ ਹੈ।